ਲੁਧਿਆਣੇ ਵਾਲੀ ਜਾਂ ਹੋਰ ਥਾਵਾਂ ਤੇ ਜਿਹੜੀ ਡਿਵੈਲਪ ਹੋਣੀ ਹੈ, ਹਾਲੇ ਤੇ ਪਾਲਿਸੀ ਤਿਆਰ ਹੋਈ ਹੈ, ਲਾਗੂ ਹੋਣੀ ਉਦੋਂ ਪਤਾ ਲੱਗੂ। ਪਰ Mohali ਦੇ ਵਿੱਚ ਪਿਛਲੀਆਂ ਸਰਕਾਰਾਂ ਦੌਰਾਨ ਜਿਹੜੀ ਇੱਥੇ ਡਿਵੈਲਪਮੈਂਟ ਹੋਈ ਹੈ, ਉਹਦੇ ਨਾਲ Mohali ਦੇ ਕਿਸਾਨਾਂ ਨੂੰ ਕੀ ਕੀ ਭੁਗਤਣਾ ਪਿਆ?
ਵਿਚਾਰੇ ਰੋਂਦੇ ਫਿਰਦੇ ਆ ਅੱਗੇ, ਜਿਨ੍ਹਾਂ ਨੇ ਵੇਚ ਵੀ ਦਿੱਤੀ ਲੈਂਡ ਪੂਲਿੰਗ, ਉਹ ਵੀ ਕੇਸ ਤੇ ਕੇਸ ਪਾਈ ਜਾ ਰਹੇ ਆ, ਪਰ ਅਜੇ ਤੱਕ ਕੋਈ ਟੈਂਡਰ ਨਹੀਂ ਲੱਗਿਆ, ਕੋਈ ਪਲੈਨਿੰਗ ਨਹੀਂ ਹੋਈ। ਕੁਝ ਦਿੱਲੀ ਤੋਂ ਦਲਾਲ ਆ ਗਏ ਜਿਹੜੇ ਪੰਜਾਬ ਨੂੰ ਵੇਚਣ ਤੇ ਲੱਗੇ ਨੇ, ਜਿੱਕਣਾ ਸਿਉਂਖ ਲੱਗ ਜਾਂਦੀ ਹੈ ਨਾ, ਉਦਾਂ ਚਿੰਬੜੇ ਹੋਏ ਨੇ। ਇਹ ਬਹੁਤ ਵੱਡਰ ਵੱਡੇ ਪੱਧਰ ਤੇ ਲੋਕਾਂ ਨੂੰ ਵੀ ਸੋਚਣ ਦੀ ਲੋੜ ਹੈ। ਤੇ ਅਸੀਂ ਇਹ ਵੀ ਕਹਿੰਦੇ ਆ, ਮੰਗ ਕਰਦੇ ਆ ਵੀ ਜਿਹੜੇ ਜਿਹੜੇ ਪਿੰਡਾਂ ਦੀ ਜ਼ਮੀਨ ਆ ਰਹੀ ਹੈ ਐਕਵਾਇਰ 'ਚ, ਇਹ ਲੈਂਡ ਪੂਲਿੰਗ ਸਕੀਮ ਲਾਗੂ ਕੀਤੀ ਜਾ ਰਹੀ ਹੈ, ਉਹ ਸਾਰੇ ਪਿੰਡ ਮਤੇ ਪਾਉਣ।
ਸਰਕਾਰ ਕਹਿ ਰਹੀ ਹੈ ਸਹਿਮਤੀ ਬਹੁਤ ਵੱਡੀ ਪੱਧਰ ਤੇ ਮਿਲ ਰਹੀ ਹੈ। ਜਿਹੜੇ ਕਿਸਾਨ ਸਹਿਮਤੀ ਦੇ ਰਹੇ ਆ ਇਸ ਮਾਮਲੇ ਤੇ, ਕੀ ਉਹਨਾਂ ਨੂੰ ਸਮਝ ਨਹੀਂ ਜਾਂ ਫਿਰ ਭੁਲੇਖੇ 'ਚ ਰੱਖਿਆ ਜਾ ਰਿਹਾ?
ਤੁਸੀਂ ਪਿੱਛੇ ਲੰਬਿਆਂ ਵਾਲਾ ਸੁਣਿਆ, ਇਹ ਸੌ ਏਕੜ ਦਾ ਕਿੱਲਾ ਵਿਕਿਆ, ਪਰ ਆਪਣਾ ਆਪਾਂ ਕਹਿ ਦਿੰਦੇ ਦੋ ਕਰੋੜ ਦਾ, ਦੋ ਕਰੋੜ ਏਕੜ ਹੋ ਗਿਆ, ਆਪਾਂ ਉਸੇ 'ਚ ਖੁਸ਼ ਹੋ ਜਾਂਦੇ ਆ, ਪਰ ਇਹ ਸੌ ਸੌ ਕਰੋੜ ਦੇ ਕਿਵੇਂ ਵੇਚ ਰਹੇ ਆ ਫਿਰ?
ਕਾਂਗਰਸ ਪਾਰਟੀ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਨੇ। ਬਕਾਇਦਾ ਧਰਨਾ ਦਿੱਤਾ ਜਾਂਦਾ ਹੈ ਗਮਾਡਾ ਦੇ ਦਫ਼ਤਰ ਦੇ ਬਾਹਰ। ਇਸੇ ਨੂੰ ਲੈ ਕੇ ਵੱਖੋ ਵੱਖਰੇ ਆਗੂ ਤੇ ਵਰਕਰ ਕਾਂਗਰਸ ਦੇ ਜਿੱਥੇ ਪੁੱਜੇ ਨੇ। Mohali ਤੋਂ ਹੀ ਕਾਂਗਰਸ ਦਾ ਜਿਹੜਾ ਪੰਚਾਇਤੀ ਰਾਜ ਸੰਗਠਨ ਹੈ, ਉਸ ਦੇ Mohali ਤੋਂ ਪ੍ਰਧਾਨ ਨੇ ਭਲਵਾਨ ਅਮਰਜੀਤ ਸਿੰਘ ਗਿੱਲ, ਸਾਡੇ ਨਾਲ। ਉਹ ਵੀ ਇਸ ਮਸਲੇ ਦੇ ਵਿੱਚ ਨਾਅਰੇਬਾਜ਼ੀ ਕਰਦੇ ਦਿਖਾਈ ਦਿੱਤੇ, ਖਿਲਾਫ ਬੋਲ ਰਹੇ ਨੇ ਪਾਲਿਸੀ ਦੇ। ਇਹਨਾਂ ਦੇ ਪਿੱਛੇ ਦਲੀਲ ਕੀ ਹੈ, ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਨੌਜਵਾਨ ਆਗੂ ਹਾਂ ਤੁਸੀਂ, ਉਸ ਦੇ ਨਾਤੇ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਕਿਸਾਨੀ ਦੇ ਨਾਲ ਪਰਿਵਾਰ ਬੇਸਿਕਲੀ ਜੁੜੇ ਹੁੰਦੇ ਆ, ਚਾਹੇ ਉਹ ਪਿੰਡਾਂ ਵਾਲੇ ਆ ਚਾਹੇ ਸ਼ਹਿਰਾਂ ਵਾਲੇ ਆ। ਕਿਸਾਨਾਂ ਦੇ ਬਾਰੇ ਜਾਂ ਇਹ ਪਾਲਿਸੀ ਜਿਹੜੀ ਲਿਆਂਦੀ ਜਾ ਰਹੀ ਹੈ ਜਿਸ ਦੇ ਵਿੱਚ ਅਰਬਨ ਡਿਵੈਲਪਮੈਂਟ ਕਰਨੀ ਹੈ, ਇਸ ਤੇ ਤੁਹਾਨੂੰ ਇਤਰਾਜ਼ ਕਿਉਂ ਹੈ? ਸਰਕਾਰ ਚਾਹੁੰਦੀ ਹੈ ਤਰੱਕੀ ਕਰਨੀ ਹੈ ਤੇ ਸਰਕਾਰ ਕਹਿ ਰਹੀ ਹੈ ਜਿਹੜੇ ਵਿਰੋਧ ਕਰ ਰਹੇ ਤਰੱਕੀ 'ਚ ਡਿੱਕਾ ਬਣਦੇ ਆ।
ਪਹਿਲਾਂ ਤਾਂ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ। ਗੱਲ ਐਵੇਂ ਹੈ ਵੀ ਬਹੁਤ ਵੱਡੇ ਪੱਧਰ ਤੇ ਪੰਜਾਬ ਦਾ ਇਹ ਨੁਕਸਾਨ ਹੋਣਾ, ਉਜਾੜਾ ਹੋ ਰਿਹਾ ਇਹ ਪੰਜਾਬ ਦਾ। ਅਸੀਂ ਅੱਜ ਸਰਕਾਰ ਨੂੰ ਜਗਾਉਣ ਵਾਸਤੇ ਇੱਥੇ ਆਪਣੇ ਪੂਰੇ ਸਾਥੀਆਂ ਨਾਲ ਸ਼ਮੂਲੀਅਤ ਕੀਤੀ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਕਿਉਂਕਿ ਇਹ ਤੁਸੀਂ ਦੇਖੋ ਹਜ਼ਾਰਾਂ ਹੀ ਏਕੜ, ਤੇਈ ਹਜ਼ਾਰ ਲਗਭਗ ਏਕੜ ਤਾਂ ਲੁਧਿਆਣੇ ਦੀ ਦੱਸੀ ਜਾ ਰਹੀ ਹੈ ਤੇ ਸਤਾਹਠ ਸੌ ਏਕੜ Mohali ਦੇ ਲਗਭਗ ਦੱਸੀ ਜਾ ਰਹੀ ਹੈ, ਜਿਹੜੀ ਕਿ ਬਹੁਤ ਵੱਡੇ ਪੱਧਰ ਤੇ ਆਪਣਾ ਜ਼ਮੀਨਾਂ ਪ੍ਰਤੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਣਾ ਹੈ।
ਲੁਧਿਆਣੇ ਵਾਲੀ ਜਾਂ ਹੋਰ ਥਾਵਾਂ ਤੇ ਜਿਹੜੀ ਡਿਵੈਲਪ ਹੋਣੀ ਹੈ, ਹਾਲੇ ਤੇ ਪਾਲਿਸੀ ਤਿਆਰ ਹੋਈ ਹੈ, ਲਾਗੂ ਹੋਣੀ ਉਦੋਂ ਪਤਾ ਲੱਗੂ। ਪਰ Mohali ਦੇ ਵਿੱਚ ਪਿਛਲੀਆਂ ਸਰਕਾਰਾਂ ਦੌਰਾਨ ਜਿਹੜੀ ਇੱਥੇ ਡਿਵੈਲਪਮੈਂਟ ਹੋਈ ਹੈ, ਉਹਦੇ ਨਾਲ Mohali ਦੇ ਕਿਸਾਨਾਂ ਨੂੰ ਕੀ ਕੀ ਭੁਗਤਣਾ ਪਿਆ?
ਦੇਖੋ, ਇਹ ਵੀ ਬਿਲਕੁਲ ਤੁਹਾਡਾ ਸਹੀ ਕੁਐਸਚਨ ਹੈ। ਗੱਲ ਇੱਦਾਂ ਵੀ ਜਿਹੜੇ ਪਿਛਲੇ ਸਮਿਆਂ 'ਚ ਜਿੰਨੀਆਂ ਲੈਂਡ ਪੂਲਿੰਗ ਸਕੀਮਾਂ ਜਾਰੀ ਹੋਈਆਂ, ਬਾਰਾਂ ਤੇਰਾਂ 'ਚ ਅਠਾਹਠ ਉਣਾਸੀ ਸੈਕਟਰ ਦੀ ਡਿਵੈਲਪ ਰਿਕੁਆਇਰਮੈਂਟ ਹੋਈ ਤੇ ਪੰਦਰਾਂ 'ਚ ਇੱਕ ਬਹੁਤ ਗੌਰ ਕਰਨ ਵਾਲੀ ਸਰਕਾਰ ਨੂੰ ਜਗਾਉਣ ਵਾਸਤੇ ਗੱਲ ਕਰਨ ਲੱਗਿਆ, ਸੈਕਟਰ ਨੱਬੇ ਦੀ ਲੈਂਡ ਪੂਲਿੰਗ ਸਕੀਮ ਦੋ ਹਜ਼ਾਰ ਪੰਦਰਾਂ 'ਚ ਅਕਵਾਇਰ ਕੀਤੀ ਗਈ ਹੈ। ਤੁਸੀਂ ਚਲੋ ਮੇਰੇ ਨਾਲ, ਉੱਥੇ ਜੰਗਲ ਖੜਿਆ, ਉਹ ਪੂਰਾ ਸੈਕਟਰ 'ਚ ਹਜੇ ਤੱਕ ਕੋਈ ਸੜਕ ਤੱਕ ਨਹੀਂ ਨਿਕਲੀ।
ਤੇ ਜਿੰਨਾ ਕਿਸਾਨਾਂ ਦੀ ਜ਼ਮੀਨ ਉਸ ਦਾਇਰੇ 'ਚ ਆਈ ਸੀ, ਉਹਨਾਂ ਦਾ ਕੀ ਬਣਿਆ?
ਉਹ ਵਿਚਾਰੇ ਰੋਂਦੇ ਫਿਰਦੇ ਆ ਅੱਗੇ, ਜਿਨ੍ਹਾਂ ਨੇ ਵੇਚ ਵੀ ਦਿੱਤੀ ਲੈਂਡ ਪੂਲਿੰਗ, ਉਹ ਵੀ ਕੇਸ ਤੇ ਕੇਸ ਪਾਈ ਜਾ ਰਹੇ ਆ, ਪਰ ਅਜੇ ਤੱਕ ਕੋਈ ਟੈਂਡਰ ਨਹੀਂ ਲੱਗਿਆ, ਕੋਈ ਪਲੈਨਿੰਗ ਨਹੀਂ ਹੋਈ। ਵੱਡੇ ਪੱਧਰ ਦੇ ਨੁਕਸਾਨ ਹੈ। ਅੱਗੇ ਫਿਰ ਆ ਜਾਓ ਤੁਸੀਂ, ਤੁਸੀਂ ਅੱਗੇ ਪਰਲ ਸਿਟੀ ਆ ਜਾਓ, ਸੌ ਸੈਕਟਰ ਤੁਸੀਂ ਸਾਰੇ ਹੀ ਜਾਣਦੇ ਆ, ਉਹ ਤਕਰੀਬਨ ਸਾਰਾ ਜੰਗਲ ਬਣਿਆ ਹੋਇਆ। ਅੱਗੇ ਆ ਜਾਓ, ਇੱਕ ਸੌ ਤਿੰਨ ਅਕਵਾਇਰਮੈਂਟ ਕਰੀ ਸੀ, ਹੁਣ ਪਿੱਛੇ ਹੋਈ ਹੈ ਉਹ, ਉੱਥੇ ਹਜੇ ਤੱਕ ਖੇਤੀਬਾੜੀ ਹੋ ਰਹੀ ਹੈ। ਵੱਡੇ ਪੱਧਰ ਤੇ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ ਤੇ ਇਹ ਬਹੁਤ ਸੋਚਣ ਦਾ ਵਿਸ਼ਾ ਆਪਣੀਆਂ ਨਸਲਾਂ ਫਸਲਾਂ ਵਾਸਤੇ।
ਤੁਸੀਂ ਭਾਵੇਂ ਕਿਸਾਨੀ ਨਾਲ ਵੀ ਹੋ, ਇੱਕ ਨੇਤਾ ਹੋਣ ਨਾਤੇ ਤਾਂ ਵਿਰੋਧ ਕਰ ਰਹੇ ਹੋਵੋਗੇ, ਹੁਣ ਕਿਸਾਨ ਹੋਣ ਦੇ ਨਾਤੇ ਦੱਸਿਓ ਕਿ ਜਿਹੜਾ ਕਿਸਾਨਾਂ ਬਾਰੇ ਕਿਹਾ ਜਾ ਰਿਹਾ ਕਿ ਜ਼ਮੀਨ ਜਿੱਥੇ ਲੱਖ ਦੀ ਹੈ ਕਰੋੜ ਦੀ ਹੋਣੀ ਹੈ, ਕਰੋੜ ਵਾਲੀ ਕਈ ਕਰੋੜਾਂ ਦੀ ਹੋਣੀ ਹੈ, ਇਸ ਪਾਲਿਸੀ ਨਾਲ ਇਹ ਸਰਕਾਰ ਕਹਿੰਦੀ ਹੈ।
ਦੇਖੋ, ਇਸ ਪਾਲਿਸੀ ਇਹ ਜਦੋਂ ਬਾਰਾਂ ਤੇਰਾਂ ਚ ਪਹਿਲੀ ਵਾਰ ਲਾਗੂ ਕੀਤੀ ਗਈ, ਉਹ ਜਦੋਂ ਲਾਗੂ ਹੋਈ ਨਾ, ਉਸ ਉਹ ਫਸਟ ਟਾਈਮ ਲਾਗੂ ਹੋਈ। ਹੁਣ ਇਹ ਪਾਲਿਸੀ 'ਚ ਬਹੁਤ ਸੋਧ ਕਰਨ ਦੀ ਲੋੜ ਹੈ, ਕਿਉਂਕਿ ਇਹ ਹਜ਼ਾਰ ਗਜ ਇਹਨਾਂ ਨੂੰ ਰੈਜ਼ੀਡੈਂਸ਼ੀਅਲ ਦੇਣਾ ਤੇ ਦੋ ਸੌ ਗਜ ਕਮਰਸ਼ੀਅਲ ਦੇਣਾ ਤੇ ਆਪਾਂ ਨੇ ਅੱਠ ਕਨਾਲ ਏਕੜ ਪਿੱਛੇ ਦੇਣਾ ਇਹਨਾਂ ਨੂੰ, ਤੇ ਇਹ ਬਹੁਤ ਵੱਡੇ ਪੱਧਰ ਤੇ ਇੱਕ ਸਕੈਮ ਹੈ। ਇਹ ਵੀ ਮੈਂ ਤੁਹਾਨੂੰ ਦੱਸਣ ਲੱਗਿਆ ਕੀ ਕਰਦੀ ਹੈ ਗਮਾਡਾ। ਲੈਂਡ ਐਕਵਾਇਰ ਕਰ ਲਈ, ਹੁਣ ਜਿਵੇਂ ਅਠਾਸੀ ਉਣਾਨਵੇਂ ਚ ਲੈਂਡ ਐਕਵਾਇਰ ਹੋਈ, ਉਹਨਾਂ ਨੇ ਕੀ ਕਰਿਆ, ਜਿਹੜਾ ਪੂਰਬ ਅਪਾਰਟਮੈਂਟ ਸੀ ਉਹਨਾਂ ਨੇ ਪਹਿਲੇ ਹੀ ਅਰਬਾਂ ਖਰਬਾਂ ਚ ਵੇਚਤਾ, ਫਿਰ ਹੀਰੋ ਹੋਮ ਵੇਚਤਾ, ਉਹੀ ਪੈਸਾ ਚੱਕ ਕੇ ਆਪਣਾ ਸੜਕਾਂ ਸੀਵਰੇਜ ਤੇ ਲਾਤਾ, ਡਿਵੈਲਪਮੈਂਟ ਤੇ ਲਾਤਾ। ਫਿਰ ਉਹ ਤੋਂ ਬਾਅਦ ਕੀ ਕਰਿਆ, ਹੁਣ ਜਿੰਨੀਆਂ ਸਾਈਟਾਂ ਖਾਲੀ ਪਈਆਂ, ਜਿਹੜੇ ਕਿਸਾਨਾਂ ਦੀ ਲੈਂਡ ਪੂਲਿੰਗ ਸੀ ਉਹਨਾਂ ਨੂੰ ਪਚਾਨਵੇਂ ਛਿਆਨਵੇਂ ਚ ਦੇਤੀ। ਦੇਖੋ ਇਹ ਵੀ ਕਿੱਡਾ ਵੱਡਾ ਸਕੈਮ ਕਰਿਆ ਸਰਕਾਰ ਨੇ, ਇਹ ਸਾਨੂੰ ਪਚਾਨਵੇਂ ਛਿਆਨਵੇਂ ਚ ਦੇਤੀ। ਜਿਹੜੀਆਂ ਹੁਣ ਗਮਾਡਾ ਅਧੀਨ ਪ੍ਰਾਪਰਟੀ ਪਈ ਆ ਉੱਥੇ ਅਰਬਾਂ ਖਰਬਾਂ ਦੀ ਪਈ ਹੈ, ਬਹੁਤ ਪੌਕਟਾਂ ਇਦਾਂ ਦੀਆਂ ਕਮਰਸ਼ੀਅਲ ਸਾਈਟਾਂ ਪਈਆਂ, ਬਹੁਤ ਇਹਨਾਂ ਨੇ ਬੋਲੀ ਲਾ ਕੇ ਵੇਚਣੀਆਂ, ਉਹ ਉਹਨਾਂ 'ਚ ਵੀ ਹਿੱਸਾ ਫਿਰ ਜ਼ਿਮੀਂਦਾਰ ਦਾ ਹੋਣਾ ਚਾਹੀਦਾ। ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਉਹਨਾਂ 'ਚ ਵੀ ਹਿੱਸਾ ਜ਼ਿਮੀਂਦਾਰ ਦਾ ਹੋਵੇ, ਜਿੰਨੀਆਂ ਸਾਈਟਾਂ ਅਰਬਾਂ ਖਰਬਾਂ 'ਚ ਗਮਾਡਾ ਨੇ ਵੇਚਣੀਆਂ।
ਤੁਸੀਂ ਕਿਹਾ ਕਿ ਜਿਹੜਾ ਪਹਿਲਾਂ ਐਕਵਾਇਰ ਹੋਈ ਸੀ ਪੁਰਾਣੀਆਂ ਸਰਕਾਰਾਂ ਵੇਲੇ, ਕਿਸਾਨ ਰੋਂਦੇ ਫਿਰਦੇ ਆ Mohali ਦੇ, ਲੁਧਿਆਣੇ ਦੇ ਕਈ ਪਿੰਡ ਤਾਂ ਸਾਹਮਣੇ ਆਏ ਆ, ਜਿਹੜੇ ਨਹੀਂ ਆਏ ਉਹਨਾਂ ਜਿਹਨਾਂ ਨੇ ਕਈ ਸਰਕਾਰ ਕਹਿ ਰਹੀ ਹੈ ਸਹਿਮਤੀ ਬਹੁਤ ਵੱਡੀ ਪੱਧਰ ਤੇ ਮਿਲ ਰਹੀ ਹੈ, ਜਿਹੜੇ ਕਿਸਾਨ ਸਹਿਮਤੀ ਦੇ ਰਹੇ ਆ ਇਸ ਮਾਮਲੇ ਤੇ, ਕੀ ਉਹਨਾਂ ਨੂੰ ਸਮਝ ਨਹੀਂ ਜਾਂ ਫਿਰ ਭੁਲੇਖੇ 'ਚ ਰੱਖਿਆ ਜਾ ਰਿਹਾ?
ਬਾਈ ਜੀ ਗੱਲ ਇਹ ਹੈ, ਹੁਣ ਤੁਸੀਂ ਪਿੱਛੇ ਲੰਬਿਆਂ ਵਾਲਾ ਸੁਣਿਆ, ਇਹ ਸੌ ਏਕੜ ਦਾ ਕਿੱਲਾ ਵਿਕਿਆ, ਪਰ ਆਪਣਾ ਆਪਾਂ ਕਹਿ ਦਿੰਦੇ ਦੋ ਕਰੋੜ ਦਾ, ਦੋ ਕਰੋੜ ਏਕੜ ਹੋ ਗਿਆ, ਆਪਾਂ ਉਸੇ 'ਚ ਖੁਸ਼ ਹੋ ਜਾਂਦੇ ਆ, ਪਰ ਇਹ ਸੌ ਸੌ ਕਰੋੜ ਦੇ ਕਿਵੇਂ ਵੇਚ ਰਹੇ ਆ ਫਿਰ? ਇਹ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਨਾ ਜ਼ਮੀਨਾਂ ਦਾ। ਤੇ ਇੱਕ ਹੋਰ ਸੋਚਣ ਦਾ ਵਿਸ਼ਾ, ਆਬਾਦੀ ਵੱਧਦੀ ਜਾ ਰਹੀ ਹੈ ਤੇ ਆਪਣਾ ਖੇਤੀਬਾੜੀ ਸੂਬਾ ਜਿਹੜਾ ਪੰਜਾਬ, ਉਹਦਾ ਵੱਡੇ ਪੱਧਰ ਤੇ ਬਹੁਤ ਨੁਕਸਾਨ ਹੋ ਰਿਹਾ। ਤੇ ਜਿਹੜੀਆਂ ਅਰਬਨ ਸਟੇਟਾਂ ਦੇ ਨਾਂ ਤੇ ਜ਼ਮੀਨ ਐਕਵਾਇਰ ਹੋਣੀ ਹੈ, ਉੱਥੇ ਵਸਣਗੇ ਕੌਣ? ਇਹ ਵੀ ਇੱਕ ਸੋਚਣ ਦਾ ਵਿਸ਼ਾ।
ਵਸਣ ਨੂੰ ਲੈ ਕੇ ਤਾਂ ਕਹਿੰਦੇ ਜਿਹੜਾ ਕਿਸਾਨ ਹੈ ਉਹਨੂੰ ਸਾਰੀਆਂ ਸਹੂਲਤਾਂ ਹੀ ਪਿੰਡਾਂ 'ਚ ਮਿਲ ਜਾਇਆ ਕਰਨੀਆਂ, ਸ਼ਹਿਰ 'ਚ ਆਉਣ ਦੀ ਲੋੜ ਹੀ ਨਹੀਂ। ਜਿਹੜੇ ਪਿੰਡਾਂ 'ਚ ਅੱਜ ਸ਼ਹਿਰਾਂ ਵੱਲ ਆ ਰਹੇ ਆ, ਕਹਿੰਦੇ ਪਿੰਡਾਂ 'ਚ ਬੈਠੇ ਬੈਠੇ ਸਾਰੀਆਂ ਸਹੂਲਤਾਂ ਸ਼ਹਿਰਾਂ ਵਰਗੀਆਂ ਲਓ।
ਨਹੀਂ ਨਹੀਂ, ਅੱਜ ਤੁਸੀਂ Mohali ਦਾ ਹਾਲ ਦੇਖ ਲਓ, ਜਿਹੜੇ Mohali 'ਚ ਪਿੰਡ ਹੈ, ਜੇ ਹੁਣ ਆਪਾਂ ਗੱਲ ਕਰੀਏ ਪਿੰਡਾਂ ਦੀ ਤਾਂ ਇਹ ਇਹ ਪੋਸੀਬਲ ਨਹੀਂ ਹੈ। ਇਹ ਗੱਲਾਂ ਕਰਨ ਦਾ ਇੱਕ ਤਰੀਕਾ, ਜੇ ਆਪਾਂ ਕਹੀਏ ਸਿਰਫ ਆਪਾਂ ਨੂੰ ਇਹ ਹੈ ਵੀ ਆਪਣੀ ਜ਼ਮੀਨ ਜਿਹੜੀ ਸਾਡੀ ਮਾਂ ਹੈ, ਜਿਹੜੇ ਸਾਡੇ ਸਦੀਆਂ ਤੋਂ ਪੜਦਾਦੇ ਦਾਦਿਆਂ ਤੋਂ ਸਾਨੂੰ ਮਿਲੀ ਹੈ, ਉਹ ਅਸੀਂ ਸਾਂਭ ਕੇ ਰੱਖੀਏ ਤੇ ਇਸੇ ਨਾਲੇ ਸਾਡੇ ਪੰਜਾਬ ਪੰਜਾਬੀਅਤ ਦਾ
ਤੁਸੀਂ ਆਪਣੀ ਪਾਰਟੀ ਵੱਲੋਂ ਡਿਊਟੀ ਲੱਗੀ ਨੇਤਾ ਹੋਣ ਦੇ ਨਾਤੇ ਆ ਗਏ ਹੋ Mohali ਦੇ ਵਿੱਚ, ਤੁਹਾਨੂੰ ਲੱਗਦਾ ਇੱਕ ਅੱਧੇ ਧਰਨੇ ਨਾਲ ਮਸਲਾ ਹੱਲ ਹੋਊ ਜਾਂ ਲੜਾਈ ਲੰਮੀ ਲੜਨੀ ਪੈ ਸਕਦੀ ਹੈ?
ਨਹੀਂ ਜੀ ਨਹੀਂ, ਲੜਾਈ ਤਾਂ ਇਹ ਲੰਬੀ ਜਾਊਗੀ, ਕਿਉਂਕਿ ਇਹ ਕੁਝ ਦਿੱਲੀ ਤੋਂ ਦਲਾਲ ਆ ਗਏ ਜਿਹੜੇ ਪੰਜਾਬ ਨੂੰ ਵੇਚਣ ਤੋਂ ਵੇਚਣ ਤੇ ਲੱਗੇ ਨੇ, ਜਿੱਕਣਾ ਸਿਉਂਖ ਲੱਗ ਜਾਂਦੀ ਹੈ ਨਾ, ਉਦਾਂ ਚਿੰਬੜੇ ਹੋਏ ਨੇ। ਇਹ ਬਹੁਤ ਵੱਡਰ ਵੱਡੇ ਪੱਧਰ ਤੇ ਲੋਕਾਂ ਨੂੰ ਵੀ ਸੋਚਣ ਦੀ ਲੋੜ ਹੈ। ਤੇ ਅਸੀਂ ਇਹ ਵੀ ਕਹਿੰਦੇ ਆ, ਮੰਗ ਕਰਦੇ ਆ ਵੀ ਜਿਹੜੇ ਜਿਹੜੇ ਪਿੰਡਾਂ ਦੀ ਜ਼ਮੀਨ ਆ ਰਹੀ ਹੈ ਐਕਵਾਇਰ 'ਚ, ਇਹ ਲੈਂਡ ਪੂਲਿੰਗ ਸਕੀਮ ਲਾਗੂ ਕੀਤੀ ਜਾ ਰਹੀ ਹੈ, ਉਹ ਸਾਰੇ ਪਿੰਡ ਮਤੇ ਪਾਉਣ, ਕਿਉਂਕਿ ਉੱਥੇ ਆਲਰੇਡੀ ਉਹ ਰੇਟ ਜ਼ਿਆਦਾ। ਇਹ ਦਸ ਸਾਲ, ਪੰਦਰਾਂ ਸਾਲ, ਵੀਹ, ਦੇਖੋ ਹੁਣ ਹਜ਼ਾਰਾਂ ਏਕੜ, ਸੱਤ ਸੌ ਕਿੱਲੇ ਦੇ ਲਗਭਗ ਨੱਬੇ ਦਾ ਪੰਦਰਾਂ ਚ ਐਕਵਾਇਰ ਹੈ, ਪੱਚੀ ਹੋ ਗਈ, ਦਸ ਸਾਲ ਹੋ ਗਏ ਨਾ, ਤੇ ਉੱਥੇ ਜੰਗਲ ਖੜਿਆ ਤੇ ਹਜ਼ਾਰਾਂ ਏਕੜ ਕਿਵੇਂ ਡਿਵੈਲਪ ਕਰ ਲੂੰਗੇ ਤੁਸੀਂ? ਇਹ ਬਹੁਤ ਸੋਚਣ ਦਾ ਵਿਸ਼ਾ। ਇਸ ਕਰਕੇ ਅਸੀਂ ਅੱਜ ਇਹ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਅਰਬਨ ਸਟੇਟਾਂ ਦੇ ਨਾਂ ਤੇ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ, ਤੁਰੰਤ ਬੰਦ ਕਰੇ ਇਹ ਕਾਰਵਾਈ ਸਰਕਾਰ।
ਬਹੁਤ ਸ਼ੁਕਰੀਆ ਭਲਵਾਨ ਅਮਰਜੀਤ ਸਿੰਘ ਗਿੱਲ, ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ ਇਸ ਧਰਨੇ ਵਿੱਚ ਸ਼ਾਮਲ ਹੋਏ, ਪਰ ਇਹਨਾਂ ਨੇ Mohali ਦੇ ਕਿਸਾਨਾਂ ਦਾ ਹਾਲ ਦੱਸਿਆ, ਕਿਉਂਕਿ ਖੁਦ ਇਹਨਾਂ ਦੀਆਂ ਜ਼ਮੀਨਾਂ, ਇਹਨਾਂ ਦੇ ਖੇਤ Mohali ਜ਼ਿਲ੍ਹੇ ਦੇ ਵਿੱਚ ਨੇ।
ਜੀ। ਜੀ, ਧੰਨਵਾਦ।
ਤਾਂ ਇਹਨਾਂ ਨੇ ਦੱਸਿਆ ਆਪਣੇ ਤਜਰਬੇ ਦੇ ਵਿੱਚੋਂ ਕਿ ਕਿਸਾਨ ਇੱਥੇ ਕੁਰਲਾ ਰਹੇ ਨੇ, ਰੋ ਰਹੇ ਨੇ। ਇਸੇ ਤਰ੍ਹਾਂ ਹੀ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ, ਔਰ ਇਸ ਨੀਤੀ ਵਿੱਚ ਕੀ ਕੀ ਸੋਧ ਕਰਨ ਦੀ ਲੋੜ ਹੈ ਤੇ ਕੀ ਕੀ ਹੋਰ ਨਵਾਂ ਲਿਆਉਣ ਦੀ ਲੋੜ ਹੈ, ਇੱਕ ਤਾਂ ਉਹ ਗੱਲ ਦੱਸੀ ਹੈ। ਔਰ ਜਿਹੜੀ ਪਾਲਿਸੀ ਸਰਕਾਰ ਦਾਅਵਾ ਕਰ ਰਹੀ ਹੈ ਬੜਾ ਖੁਸ਼ਹਾਲ ਕਰੇਗੀ ਪੰਜਾਬ ਨੂੰ, ਉਸ ਨੂੰ ਇਹਨਾਂ ਨੇ ਰੱਦ ਕੀਤਾ ਕਿ ਸਾਨੂੰ ਮਨਜ਼ੂਰ ਨਹੀਂ। ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕਾਮਯਾਬ ਹੁੰਦੀ ਹੈ ਜਾਂ ਫਿਰ ਵਿਰੋਧ ਕਰਨ ਵਾਲੇ ਕਾਮਯਾਬ ਹੁੰਦੇ ਨੇ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂ ਕਾ, A B C Punjab, Mohali.